ਨਗਰ ਕੌਂਸਲ ਦੀ ਖਾਲੀ ਪਈ ਜ਼ਮੀਨ ਤੇ ਇੱਕ ਪੈ ਫੈਕਟਰੀ ਵੱਲੋਂ ਫੈਕਟਰੀ ਦਾ ਨਾ ਗਲਣ ਵਾਲਾ ਕੂੜਾ ਕੈਂਟਰ ਵਿੱਚ ਪੜ ਕੇ ਸੁੱਟਿਆ ਗਿਆ। ਕੂੜਾ ਸੁੱਟਣ ਤੋਂ ਬਾਅਦ ਮੌਕੇ ਤੇ ਕੋਲ ਪੈਂਦੇ ਪਿੰਡੋਂ ਪਰਥਲਾ ਵਾਸੀਆਂ ਨੇ ਕੂੜਾ ਸੁੱਟ ਕੇ ਵਾਪਸ ਪਰਤ ਰੇ ਕੈਂਟਰ ਨੂੰ ਫੜ ਲਿਆ ਅਤੇ ਇਸ ਦਾ ਵਿਰੋਧ ਕੀਤਾ ਗਿਆ। ਪਿੰਡ ਵਾਸੀਆਂ ਵੱਲੋਂ ਇਸ ਸਬੰਧੀ ਸਮਰਾਲਾ ਨਗਰ ਕੌਂਸਲ ਅਤੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ। ਸਮਰਾਲਾ ਪੁਲਿਸ ਦੇ ਐਸ ਐਚਓ ਰਾਓ ਬ੍ਰਿੰਦਰ ਟੀਮ ਲੈ ਕੇ ਮੌਕੇ ਤੇ ਪਹੁੰਚੇ ਇਸ ਤੋਂ ਬਾਅਦ ਪਿੰਡ ਵਾਸੀਆਂ ਦੀ ਸ਼ਿਕਾਇਤ ਤੇ ਸਮਰਾਲਾ ਪੁਲਿਸ ਵੱਲੋਂ ਚਾਰ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸਮਰਾਲਾ ਤੋਂ ਦਿਨੇਸ਼ ਕੁਮਾਰ 파ਰਦਵਾਜ ਦੀ ਰਿਪੋਰਟ ਕੀ ਨਾ ਵੀ ਜਰਾ ਗੁਰਜੀਤ ਜਨਾ ਤਸਵੀਰ ਇਹ ਜਿਹੜਾ ਵਿਸਟੇਜ ਆ ਕਿਸ ਚੀਜ਼ ਦੀ ਹੈ ਇਹ ਫੈਕਟਰੀ ਦੀ ਹੈ ਕਿਹੜੀ ਫੈਕਟਰੀ ਦੀ ਕਿਰੋਨ ਨੂੰ ਵੀ ਦੱਸਤਾ ਤੇ ਟਾਈਕੂ ਤੁਸੀਂ ਦੱਸੋ ਕਿਹੜੀ ਫੈਕਟਰੀ ਦੀ ਆ ਮੰਦਿਰ ਟ੍ਰੇਡਿੰਗ ਕੰਪਨੀ ਇਹ ਇਹ ਵੇਸਟ ਜਿਹੜੀ ਹੈਗੀ ਆ ਉੱਥੇ ਬਣਦਾ ਕੀ ਆ ਲਫਾਵਾ ਬੰਦ ਰਿਹਾ ਤਾਂ ਬੰਦ ਜਿਹੜੀ ਤੁਸੀਂ ਉਰੇ ਸੱਟਣ ਆਏ ਹੋ ਉਰੇ ਪੁੱਛ ਕੇ ਸੱਟ ਕੇ ਜਰੂਰ ਜਾਓ ਤੇ ਇਹਨਾਂ ਦਾ ਡੱਗ ਜਿੱਥੇ ਕੂੜਾ ਸੜ ਜੇ ਉਹ ਸ਼ਹਿਰ ਦਾ ਹਾਂਜੀ ਹਾਂਜੀ ਉੱਥੇ ਬੰਦਾ ਬੈਠਾ ਇਹਨਾਂ ਦਾ ਮਲਾਕੀ ਉਹ ਕਹਿੰਦਾ ਉੱਥੇ ਸੱਟੇ ਨਹੀਂ ਉਹ ਰੋਡ ਅਗੇ ਪਿੰਡ ਵਾਲੇ ਅਗੇ ਰੋਡ ਤੇ ਸੱਟੇ ਨੇ ਪਤਾ ਨਹੀਂ ਕਿ ਉਹਦੇ ਬੰਦ ਆ ਨਹੀਂ ਤੁਹਾਨੂੰ ਪਤਾ ਨਹੀਂ ਬਾਜੇ ਥੋੜੇ ਸੱਟਾਂਗੇ ਉਰੇ ਨਹੀਂ ਨਹੀਂ ਆ ਰੋਡ ਦੇ ਉੱਪਰ ਵੀ ਕਿਹੜੇ ਸੱਟੇ ਆ ਸੀ ਸੈਰ ਤੇ ਆਪ ਅੰਦਰ ਆ আচ্ছা ਉਹ ਮੁੰਡਾ ਦਿਖਾ ਦੇ ਰੋਡ ਤੇ ਆ ਤਾਂ ਪਹਿਲਾਂ ਦਾ ਪਿਆ ਕੂੜਾ ਇਹ ਸਾਡਾ ਥੋੜਾ ਆ ਅੱਛਾ ਤੇ ਹੁਣ ਪਿੰਡ ਵਾਲਿਆਂ ਨੇ ਕੀ ਕੀਤਾ ਤੁਹਾਨੂੰ ਅਗੇ ਉਹ ਕਹਿੰਦੇ ਸੋਹਣ ਕਮੇਟੀ ਵਾਲੇ ਅੱਛੇ ਕਮੇਟੀ ਵਾਲੇ ਨੇ ਕਿਹਾ ਉਹ ਰਸਟੜੋ ਹਾਂ ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆਏ ਬਾਈ ਇਹ ਜਿਹੜੇ ਕਮੇਟੀ ਵਾਲੇ ਠੀਕ ਹੈ ਤੇ ਜਿਹੜਾ ਉਹਨਾਂ ਦਾ ਮੁਲਾਜ਼ਮ ਬੈਠਾ ਬੰਦਾ ਉਹਨੇ ਭੇਜਿਆ ਹੁਣੇ ਭੇਜਿਆ ਇੱਧਰ ਆਏ ਅਸੀਂ ਆਪਣੀ ਮਰਜ਼ੀ ਨਾਲ ਬਾਜੇ ਥੋੜੋ ਪੇਪੜੇ ਦੇ ਦਿੱਤੀਆਂ ਹਨੀਆਂ ਯਾਰ ਠੀਕ ਹੈ ਕੀ ਨਾ ਜੀ ਸੋਹਣ ਸਿੰਘ ਨੰਬਰ ਦਾ ਪਰਥਲਾਏ ਬਰਬਰਾਰ ਜੀ ਆਹ ਥੋੜੀ ਜੀ ਗੱਡੀ ਖੜੀ ਆ ਹਾਂ ਜੀ ਕਿਸ ਚੀਜ਼ ਦੀ ਗੱਡੀ ਆ ਤੇ ਉਹ ਕੀ ਸਮਾਨ ਵੇਰਿਆ ਗਿਆ ਇਹ ਗੱਡੀ ਕਵਾੜ ਲੈ ਕੇ ਆਈ ਦੀ ਜੀ ਲਫਾਫਿਆਂ ਦਾ ਕਵਾੜ ਇੱਥੇ ਢੇਰੀ ਕਰਨ ਲੱਗੇ ਸੀ ਸਾਡੇ ਪਿੰਡ ਦੇ ਬੱਚੇ ਪਿੰਡ ਤੋਂ ਆਏ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਇੱਕ ਗੱਡੀ ਮਾਲ ਲਾ ਰਹੀ ਹੈ ਅਸੀਂ ਤੁਰੰਤ ਫਿਰ ਇੱਥੇ ਮੈਂ ਜਗਜੀਤ ਸਿੰਘ ਤੇ ਦੋ ਜਣੇ ਕੱਟੇ ਆ ਕੇ ਜਿਹਦੇ ਹੋਰ ਬੰਦੇ ਆ ਗਏ ਮਗਰੇ ਸਾਰੇ ਆ ਕੇ ਕਿਤੇ ਇਹਨਾਂ ਨੂੰ ਰੋਕਿਆ ਵੀ ਇਹ ਕੀ ਕੀਤਾ ਤੁਸੀਂ ਇਹ ਕਹਿੰਦੇ ਸਾਨੂੰ ਤਾਂ ਉੱਥੋਂ ਭੇਜਿਆ ਡੰਪ ਤੋਂ ਵੀ ਬੰਦਾ ਕੋਈ ਪ੍ਰਾਈਵੇਟ ਬੈਟਰ ਸੀ ਉਹਨੇ ਕਿਹਾ ਵੀ ਉੱਥੇ ਜਾ ਕੇ ਲਾ ਕੇ ਆਓ ਬੇਤੇ ਹੀ ਲਾਉਣ ਦੇਣਾ ਅਸੀਂ ਇੱਥੇ ਆ ਗਏ ਫਿਰ ਮੈਂ ਜਦੇ ਆ ਕੇ ਇਹਦੇ ਨਾਲ ਬੰਦਿਆਂ ਨਾਲ ਗੱਲ ਕੀਤੀ ਤੂੰ ਬੰਦਾ ਕਿਹਦਾ ਇਹ ਕਹਿੰਦਾ ਮੈਂ ਜੀਰਾ ਰਾਮ ਦਾ ਬੰਦਾ ਮੈਂ ਕਹਿੰਦਾ ਗੱਡੀ ਕਿਹਦਾ ਕਹਿੰਦਾ ਵੀ ਉਹਦੀ ਹੋ ਜੀ ਇਹ ਰਾਮ ਦੀ ਗੱਡੀ ਐ ਉਹ ਹੁੰਦਾ ਕਰ ਕਰ ਲੋ ਗੱਲ ਮੈਂ ਜਦ ਰਾਮ ਨਾਲ ਗੱਲ ਕੀਤੀ ਮੈਂ ਤੁਜੀ ਕੀ ਕਰ ਰਹੇ ਹੋ ਕਹਿੰਦਾ ਤੁਸੀਂ ਗੋਮਪਰ ਮੈਂ ਸੋਨ ਸਿੰਘ ਨੰਬਰਦਾਰ ਬੋਲਦਾ ਪਰਤਲਾ ਵੀ ਤੁਸੀਂ ਇੱਥੇ ਸਾਡੇ ਸਪੈਸ਼ਲ ਗੰਦ ਪਾ ਰਹੇ ਹੋ ਉਹ ਕਹਿੰਦਾ ਨਹੀਂ ਨਹੀਂ ਸਰਮੰਦਾ ਜਿਸ ਕਹਿੰਦੇ ਆ ਅਸੀਂ ਨੂੰ ਕੋਈ ਨਾ ਕੋਈ ਨਾ ਕਰ ਦਿੰਨੇ ਆ ਕਰ ਦਿੰਨੇ ਆ ਠੀਕ ਠੀਕ ਕਰ ਦਿੰਨੇ ਆ ਜੇ ਦੇ ਕਹਿੰਦਾ ਫੜਾਉ ਦੇ ਇਹਨਾਂ ਨੂੰ ਜੇ ਦੇ ਉਹਨਾਂ ਨੇ ਇਹਨੂੰ ਫੜਾਤਾ ਫੋਨ ਇਹਨਾਂ ਨੇ ਜਦ ਇਹ ਚੱਕਣਾ ਸ਼ੁਰੂ ਕਰਤਾ ਸਾਡੇ ਕਹੇ ਤੇ ਵੀ ਇਹ ਲੈ ਕੇ ਜਾਓ ਇਹ ਮਾਲ ਚੱਕ ਕੇ ਅਸੀਂ ਇੱਥੇ ਢੇਰੀ ਨਹੀਂ ਕਰ ਦੇਣਾ ਤੁਹਾਨੂੰ ਉਹਨਾਂ ਚਿਰ ਅਸੀਂ ਇੱਥੇ ਖ ਕੀ ਜਾਣੇ ਕੀ ਰੋਕੀਂ ਆਈ ਤਾਂ ਜੀ ਕਹਿੰਦੇ ਮਾਤ ਤੋਂ ਬਾਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਇਹ じゃ ਬਲੇਮ ਲਾਓ ਤਾਂ ਕਿ ਕੋਈ ਜੁਰਤ ਨਾ ਕਰੇ ਵੀ ਇੱਥੇ ਸਾਡੇ ਭਰਸਲੇ ਰਾਹ ਤੇ ਕੋਈ ਗੰਦ ਛਿਟੇਗਾ ਪਰ ਜਗਾ ਕੀ ਦੀ ਹੈ ਹੁਣ ਦੇਖਣਾ ਜੇ ਬੱਚੇ ਗੰਦ ਪਿਆ ਇਹ ਗੰਦ ਪਿਆ ਜੀ ਇਹ ਹੈਗੀ ਤਾਂ ਸ਼ਾਮ ਲੜ ਜਗਾ ਹੈ ਅੱਛਾ ਜੀ ਇੱਕ ਸ਼ਾਮ ਲੜ ਜਗਾ ਭਈਆ ਪਹਿਲੀ ਘੜੀ ਤੇ ਜੀ ਅਸੀਂ ਛੋਟੇ ਹੁੰਦੇ ਦੇਖਦੇ ਆ ਇੱਥੇ ਗੰਦ ਕਦੇ ਆਹ ਪਾਣੀ ਛੱਡਦੇ ਰਹੇ ਨੇ ਕਮੇਟੀ ਵਾਲੇ ਕਦੇ ਕੋਈ ਗੰਧ ਛੇੜਦੇ ਨਹੀਂ ਹੁਣ ਪਿੱਛੇ ਕੂੜੇ ਦਾ ਇਹਨਾਂ ਨੇ ਪਲਾਂਟ ਜਿਹਾ ਲਾਇਆ ਤੀ ਪਰ ਉਹ ਅਧ ਵਿਚਾਲੇ ਦੀ ਖੇਰੂ ਗੂਰੂ ਕਰਕੇ ਪਤਾ ਨਹੀਂ ਜਿੱਕਣ ਪੇਮੈਂਟ ਪਾਉਣੀ ਹੁੰਦੀ ਆ ਉਹ ਕਰਕੇ ਬਸ ਬੰਦ ਕਰਕੇ ਚਲੇ ਗਏ ਜਿਹੜਾ ਇਹ ਰਸਤਾ ਵਾ ਤੁਹਾਡੇ ਪਿੰਡ ਨੂੰ ਨਹੀਂ ਆਉਂਦਾ ਜੀ ਇਹ ਸਾਡੇ ਪਿੰਡ ਨੂੰ ਜਾਂਦਾ ਜੀ ਰਸਤਾ ਪੁਰਾਣਾ ਰਸਤਾ ਪਹਿਲੇ ਸਭ ਤੋਂ ਪੁਰਾਣਾ ਰਸਤਾ ਸਾਡੇ ਪਿੰਡ ਦਾ ਇਹੀ ਹੈ ਇਹ ਗੰਧ ਪਿਆ ਪਿਆ ਦੇਖੋ ਨਾ ਕੋਈ ਸਾਡੇ ਪਿੰਡ ਦੀ ਇਹ ਸੜਕ ਬਣਾਉਂਦਾ ਸਭ ਤੋਂ ਨੇੜੇ ਰਸਤਾ ਸਾਡਾ ਇਹ ਹੈ ਤੁਹਾਡੇ ਹਿਸਾਬ ਨਾਲ ਕੌਣ ਹੋਰ ਜ਼ਿੰਮੇਵਾਰ ਐ ਇਸ ਚੀਜ਼ ਦਾ ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੈ ਜੀ ਜ਼ਿੰਮੇਵਾਰ ਐਮ ਐਲ ਏ ਨੇ ਪ੍ਰਸ਼ਾਸਨ ਵੀ ਜ਼ਿੰਮੇਵਾਰ ਆ ਕਮੇਟੀ ਵੀ ਜ਼ਿੰਮੇਵਾਰ ਆ ਐਮ ਐਲ ਏ ਵੀ ਜ਼ਿੰਮੇਵਾਰਾ ਵੀ ਹੈ ਇੱਥੇ ਗੰਦ ਕਿਉਂ ਪਾ ਰਹੇ ਨੇ ਕਿਉਂ ਛੋਟੇ ਛੋਟੇ ਬੱਚੇ ਸਕੂਲ ਆਉਂਦੇ ਨੇ ਸਾਈਕਲਾਂ ਤੇ ਆਉਂਦੇ ਨੇ ਮੁਸ਼ਕ ਮਾਰਦਾ ਬਿਮਾਰੀ ਲੱਗਦੀ ਹੈ ਦੱਸੋ ਕੀ ਕਰੀਏ ਸੀ ਪਰ ਦੇਖਣ ਨੂੰ ਦੇਖੀਦਾ ਉਹ ਗੰਦ ਕਾਫੀ ਟਾਈਮ ਤੋਂ ਪਿਆ ਜੀ ਪਹਿਲਾਂ ਕੋਈ ਦਰਗਾ ਇਹ ਥੋੜਾ ਜਿਰ ਤੋਂ ਪੈਣ ਲੱਗਿਆ ਜੀ ਪਹਿਲਾਂ ਸਫਾਈ ਹੋਈ ਸੀ ਇੱਥੇ ਜਦ ਇਹਨਾਂ ਨੇ ਇਹ ਪਲਾਂਟ ਲਾਇਆ ਸੀ ਨਾ ਆ ਦੇਖੋ ਛੱਡ ਜਾ ਥੋੜਾ ਜਿਹਾ ਬਣਿਆ ਆ ਜਦ ਇਹਨਾਂ ਨੇ ਲਾਇਆ ਸੀ ਤਾਂ ਇੱਥੇ ਸਫਾਈ ਹੋਗੀ ਸੀ ਪਰ ਇਹਨਾਂ ਨੇ ਬਾਅਦ ਚ ਜਦੋਂ ਉਹਨੂੰ ਪਾਣ ਟ ਕਿਸ ਤਰ੍ਹਾਂ ਦੀ ਕਾਰਵਾਈ ਬੰਦ ਗਈ? ਵੱਧ ਤੋਂ ਵੱਧ ਕਾਰਵਾਈ ਹੋਣੀ ਜੇਦੀ ਵੀ ਇਹਨਾਂ ਸਜ਼ਾ ਹੋਣੀ ਚਾਹੀਦੀ ਆ ਵੀ ਤੁਸੀਂ ਕਿਹਨੂੰ ਪਰਮਿਸ਼ਨ ਨਾਲ ਤੁਸੀਂ ਇੱਥੇ ਗੰਦ ਛੱਡਦੇ ਆਂ ਕੀ ਲੋਡ ਹੈ ਕੀ ਇਹ ਡੰਪ ਹੈ ਕੀ ਡੰਪ ਦਿੱਤਾ ਗਵਰਨਮੈਂਟ ਨੇ ਤੁਹਾਨੂੰ ਇਹ ਵੀ ਇੱਥੇ ਕੂੜਾ ਸੁੱਟੋ ਇਸ ਕਰਕੇ ਇਹਨਾਂ ਤੇ ਵੱਧ ਤੋਂ ਵੱਧ ਸਖਤ ਕਾਰਵਾਈ ਹੋਣੀ ਚਾਹੀਦੀ ਆ ਹਾਂਜੀ ਜੀ ਮਰੋ ਜੀ ਜਗਜੀਤ ਸਿੰਘ ਪਰਥਲਾ ਜੀ ਤੁਸੀਂ ਇਹ ਕਿਹੜਾ ਰੋਡ ਆ ਇਹ ਇਹ ਪਰਥਲਾ ਜਾਂਦਾ ਹੀ ਪੁਰਾਣਾ ਰੋਡ ਸੀ ਇਹ ਜੀ ਸਾਡਾ ਇੱਥੇ ਕੀ ਸਿੱਟਿਆ ਗਿਆ ਇਹ ਰੋ ਇਹ ਇੱਥੇ ਗੰਦਮਾਂ ਸਿੱਟੀ ਜਾਂਦੇ ਲਿਆ ਲਿਆ ਜੀ ਪ੍ਰਾਈਵੇਟ ਫੈਕਟਰੀਆਂ ਨੇ ਵੀ ਸਿੱਟੀ ਜਾਂਦੇ ਨੇ ਆ ਕੇ ਤੇ ਕਮੇਟੀ ਵਾਲੇ ਸਿੱਟੀ ਜਾਂਦੇ ਨੇ ਪਹਿਲਾਂ ਵੀ ਅਸੀਂ ਚਕਾਇਆ ਇਹ ਮੇਨ ਰਸਤਾ ਸਾਡੇ ਪਿੰਡ ਨੂੰ ਜਾਂਦਾ ਇਹ ਇਹ ਰੋਡ ਪਹਿਲਾਂ ਵੀ ਬਹੁਤ ਟੁੱਟਿਆ ਹੋਇਆ ਹੁਣ ਫੇਰ ਇਹ ਟੁੱਟਿਆ ਹੋਇਆ ਕੋਈ ਸਰਕਾਰ ਨਹੀਂ ਪੁੱਛ ਰਹੀ ਰੋਡ ਨੂੰ ਜੀ ਇਹ ਨਹੀਂ ਅੱਜ ਜੇ ਵੇਖਿਆ ਗੱਡੀ ਵੱਡੀ ਭਰੀ ਹੋਈ ਜਿਵੇਂ ਗੱਡੀ ਆ ਹਾਂ ਜੀ ਹਾਂ ਜੀ ਇਹ ਦੁਬਾਰਾ ਲਦਾਈ ਆ ਜੀ ਇਹ ਕਿੰਨੇ ਕੋਈ ਸਟੱਕੀ ਹੋਈ ਸੀ ਉਹ ਇਹ ਸਾਨੂੰ ਅੱਧਾ ਘੰਟਾ ਹੋ ਗਿਆ ਇਹ ਫੋਨ ਆਇਆ ਇਹ ਮੁੰਡੇ ਨੂੰ ਇਹ ਤਾਂ ਮੁੰਡੇ ਜਨੇ ਫੋਨ ਕਰਤਾ ਸਾਨੂੰ ਜਦ ਅਸੀਂ ਤਰੰਤ ਪਿੰਡ ਵਾਲੇ ਆ ਗਏ ਇੱਥੇ ਆ ਜੀ ਜੀ ਫੈਕਟਰੀ ਕੀ ਦੀ ਕੁਝ ਪਤਾ ਲੱਗਿਆ ਫੈਕਟਰੀ ਜੀਰਾ ਰਾਮ ਦੀ ਫੈਕਟਰੀ ਚੋਂ ਆਇਆ ਮਾਰ ਕਹਿੰਦੇ ਜੀ ਹੈਵੀ ਸਟਕਾ ਦੀ ਇਹ ਲਫਾਫਾ ਜੀ ਤੇ ਇਹਨਾਂ ਨਾਲ ਗੱਲਬਾਤ ਕੀਤੀ ਕੋਈ ਦੱਸਿਆ ਵੀ ਕਿਹੜਾ ਸਿਸਟਮ ਮੁ ਗਿਆ ਉਹਰੇ ਇਹ ਕਹਿੰਦੇ ਵੀ ਸੋ ਉੱਥੇ ਪ੍ਰਾਈਵੇਟ ਬੰਦਾ ਬੈਠਾ ਕਮੇਟੀ ਵਾਲਾਂ ਦਾ ਵੀ ਉਹਨਾਂ ਨੇ ਕਹਿਤਾ ਵੀ ਇੱਥੇ ਸੱਡ ਦੋ ਤੇ ਹੁਣ ਕੀ ਚਾਹੁੰਨੇ ਕੀ ਤੁਸੀਂ ਉਹਰੇ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਰਾਸ ਇਹ ਕਾਰਵਾਈਆਂ ਤਾਂ ਹੋਣੀ ਚਾਹੀਦੀ ਪੀ ਗਾਂ ਤੋਂ ਇੱਕ ਮਾਲ ਹਟ ਸਕਣਾ ਇਥੇ। ਹਾਂ। ਪਰ ਅਸੇਸੂ ਸਾਹਿਬ ਇੱਕ ਰਾਤ ਭੱਡਣਾ ਹੋਈ ਸੀ ਵੀ ਜੋ ਫੈਕਟਰੀ ਵੇਸਟ ਨੂੰ ਲੈ ਕੇ ਇਸ ਜਲਵਾ ਤੋਂ ਵੀ ਦੱਸੇ ਇਹਨਾਂ ਨੇ ਕਿ ਨਾ ਇੱਥੇ ਇੱਕ ਮਨਦੀਪ ਟ੍ਰੇਡਰ ਕੰਪਨੀ ਹੈ ਬੰਦਲ ਰੋਡ ਤੇ ਉਹਦਾ ਜਿਹੜਾ ਮਲਵਾ ਸੀਗਾ ਪੂਰਾ ਕਰਕਰ ਜਾਂ ਉਹਦੀ ਜਿਹੜੀ ਵੇਸਟ ਸੀਗੀ ਉਹ ਲੈ ਕੇ ਪਰਥਲੇ ਪਿੰਡ ਦੇ ਕੋਲ ਇੱਕ ਜਗ੍ਹਾ ਸੀਗੀ ਉੱਥੇ ਸੱਟਣ ਚਲੇ ਗਿਆ ਸੀ ਉੱਥੇ ਲੋਕਾਂ ਨੇ ਬਦਰੋਹ ਕੀਤਾ ਤੇ ਕੁੜਸ ਨੂੰ ਉੱਤੇ ਪਹੁੰਚ ਕੇ ਅ ਅਸੀਂ ਉਸ ਨੂੰ ਕਾਬੂ ਕਰਕੇ ਉਹਦੇ ਖਲਾਫ ਕਾਰਵਾਈ ਕੀਤੀ ਹੈ ਕਿਸ ਤਰ੍ਹਾਂ ਦਾ ਕਚਰਾ ਸੀ ਖਲਾਸਕਾ ਕਚਰਾ ਸੀਗਾ ਅ ਜਿਹੜੇ ਲਫਾਫੇ ਸੀਗੇ ਬੇਸਤ ਸੀਗੀ ਸਾਰੀ ਤੇ ਕਿਹੜੀ ਜਿਹੜੀ ਸੁਪਰਵਾਈਜ਼ ਸੀਗੀ ਉਹ ਇਹ ਪਰਥਲੇ ਪਿੰਡ ਨੂੰ ਰਸਤਾ ਜਾਂਦਾ ਉੱਥੇ ਸੁੱਤਰੇ ਸੀਗੇ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੰਨਮਾ ਦਰਜ ਕੀਤਾ। ਸੁਰਨਜੀਤ ਵੀ ਹੈ ਉਹ ਜਿਹੜੀ ਜਗਾ ਵਾ ਨੈਦਰ ਕੌਂਸਲ ਦੀ ਜੀ। ਪੂਰੇ ਪਰੇ ਜੇ ਵੈਰੀਫਾਈ ਕਰਨਾ। ਕਿੰਨੇ ਬੰਦਿਆਂ ਦੇ ਪਰਚਾ ਹੈ ਜੀ? ਕਿ ਤਿੰਨ ਬੰਦਿਆਂ ਤੇ ਪਰਚਾ ਦਰਜ ਹੋਇਆ। 3 ਤਾਰਾ ਲੰਬੀ ਜੀ। 3269 ਬਿਮਾਰੀ ਫਲਾਵਾ। ਕਿ ਦਸਾਰੀ ਹਾਂ ਜੀ ਕਿਰਤਸਾਰੂ। ਠੀਕ ਹੈ।